ਸਭ ਤੁਸੀਂ ਮਨਮਤ ਦੀ ਗੱਲ ਕੀਤੀ ਆ, ਮਨਮਤ ਬਲਬੀਰ ਸਿੰਘ ਮੁੱਛਲ ਨੂੰ ਪਤਾ ਲੱਗ ਜਾਂਦਾ ਵਾ, ਤੁਹਾਡੇ ਸਿੰਘਾਂ ਨੂੰ ਪਤਾ ਲੱਗ ਜਾਂਦਾ ਵਾ, ਪਰ ਉੱਥੋਂ ਦੇ ਪ੍ਰਬੰਧਕਾਂ ਨੂੰ ਨਹੀਂ ਪਤਾ ਕਿ ਇਹ ਮਨਮਤ ਆ। ਕਲੀਰੇ ਬੰਨਣੇ ਗੁਰੂ ਸਾਹਿਬ ਨੂੰ ਜਾਂ ਵੱਖ ਵੱਖ ਮੌਲੀਆਂ ਬੰਨ੍ਹ ਦੇਣੀਆਂ ਗੁਰੂ ਸਾਹਿਬ ਨੂੰ, ਸਿਹਰੇ ਲਾ ਦੇਣੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਨਮਤ ਮੰਨਦੇ ਹੋ ਤੁਸੀਂ? ਮੰਨਦੇ ਹੋ ਕੀ ਅਕਾਲ ਤਖਤ ਸਾਹਿਬ ਤੋਂ ਜਾਂ ਦੂਜੇ ਪਾਸੇ ਆਪਾਂ ਗੱਲ ਕਰੀਏ ਉੱਥੋਂ ਦੇ ਸਿੰਘ ਸਾਹਿਬਾਨ ਜਿਹੜੇ ਆ, ਉਹਨਾਂ ਨੂੰ ਇਸ ਬਾਰੇ ਨਹੀਂ ਪਤਾ ਕਿ ਮਨਮਤ ਆ?
ਉਹਨਾਂ ਨੇ ਵੇਖਿਆ ਕਿ ਇਹਦੇ ਨਾਲ ਕਲੀਰਿਆਂ ਨਾਲ ਮਾਇਆ ਆਉਂਦੀ ਜਾਪਦੀ ਤੇ ਤਾਂ ਬੰਨਣ ਦਿੰਦੇ, ਕਲੀਰਿਆਂ ਨਾਲ ਮਾਇਆ ਹੀ ਪਾ ਦਿੰਦੇ ਆ। ਤੇ ਉਹਨਾਂ ਨੇ ਕਿਹਾ ਮਾਇਆ ਆਉਂਦੀ ਆ, ਉੱਦਾਂ ਦੀ ਕਿਸੇ ਦੀ ਜ਼ਰੂਰਤ ਨਹੀਂ ਆ ਕਿ ਕੋਈ ਮਰਜ਼ਾਦਾ ਦੀ ਉਲੰਘਣਾ ਕਰ ਜਾਵੇ, ਗੁਰੂ ਨਾਨਕ ਪਾਤਸ਼ਾਹ ਦਾ ਘਰ ਵਾ। ਇਹ ਉੱਥੋਂ ਹੀ ਸਖਤ ਫੈਸਲੇ ਲੈਣੇ ਚਾਹੀਦੇ ਸਨ ਕਿ ਇਹ ਜਿਹੜੀ ਮਨਮਤ ਵਾ ਇਹਨੂੰ ਬਿਲਕੁਲ ਕੋਈ ਵੀ ਆਣ ਕੇ ਗਾਂਹ ਵਧਾਉਣ ਦੇ ਵਧਣ, ਜਿਹੜਾ ਜਿਹਨੇ ਕੀਤਾ ਉਹਦੇ ਤੇ ਆ ਕਾਨੂੰਨੀ ਕਾਰਵਾਈ ਜਾਂ ਸ੍ਰੀ ਅਕਾਲ।
ਨਿਸ਼ਾਨ ਮੁੱਛਲ ਸਾਹਿਬ ਕੋਸਦੇ ਵੀ ਤੁਸੀਂ ਉਹਨਾਂ ਨੂੰ ਹੀ ਹੋ ਤੇ ਮੰਗ ਪੱਤਰ ਵੀ ਉਹਨਾਂ ਨੂੰ ਦੇਈ ਜਾਂਦੇ। ਹੁਣ ਪਿੱਛੋਂ ਵੀ ਤੁਸੀਂ ਇਹਨਾਂ ਨੂੰ ਕੋਸਦੇ ਰਹੇ ਹੋ। ਅੱਜ ਤੁਸੀਂ ਜੇ ਮੰਨ ਲਓ ਅੱਜ ਇਹ ਨਹੀਂ ਮੰਨਣਗੇ ਗੜਗੱਜ ਸਾਹਿਬ, ਕੱਲ੍ਹ ਨੂੰ ਤੁਸੀਂ ਇਹਨਾਂ ਨੂੰ ਵੀ ਕੋਸੋਗੇ ਕਿ ਸਾਡੀ ਗੱਲ ਨਹੀਂ ਮੰਨੀ ਗਈ, ਇਹਨਾਂ ਨੂੰ ਵੀ ਕੱਢ ਕੇ ਬਾਹਰ ਮਾਰ।
ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਸਾਹਿਬ ਸੁਭਾਏ ਮਨ ਕਰੇ, ਜਿਹੜਾ ਉਹਨੂੰ ਪੁੱਛੇ ਕਿ ਜਿਹੜਾ ਗ੍ਰੰਥੀ ਆ ਇੰਨੇ ਚਿਰ ਤੋਂ ਮਹਾਰਾਜ ਦੀ ਸੇਵਾ ਕਰਦਾ ਆ ਰਿਹਾ ਵਾ, ਤੇ ਉਹ ਕੀ ਮਹਾਰਾਜ ਦਾ ਪ੍ਰਕਾਸ਼ ਸੁਭਾਏ ਮਨ ਨਹੀਂ ਸਤਿਗੁਰੂ ਨੂੰ ਕਰ ਸਕਦਾ? ਉਹਨੂੰ ਤੇ ਬਿਲਕੁਲ ਨਹੀਂ। ਲੀਡਰ ਆਉਣਗੇ ਤੇ ਲੀਡਰ ਨੂੰ ਡੀ ਡੀ ਕੇ ਘੱਟੋ ਘੱਟ ਨਗਰ ਕੀਰਤਨ ਜਿਹੜਾ ਵਾ ਚਾਰ ਚਾਰ ਪੰਜ ਪੰਜ ਘੰਟੇ ਲੇਟ ਕਰਦੇ ਆ ਉਹ।
ਸਤਿਕਾਰ ਕਮੇਟੀ ਨੂੰ ਮਰਿਆਦਾ ਦਾ ਪਤਾ ਕੀ ਦੂਜੀਆਂ ਜਥੇਬੰਦੀਆਂ ਜਾਂ ਆਪਾਂ ਜੇ ਐਸਜੀਪੀਸੀ ਦੀ ਗੱਲ ਕਰੀਏ ਉਹ ਮਰਿਆਦਾ ਬਾਰੇ ਨਹੀਂ ਜਾਣਦੀਆਂ ਕਿ ਜਾਂ ਅਵੇਸਲਾਪਨ ਲੱਗਦਾ ਤੁਹਾਨੂੰ?
ਇਹ ਵੇਸਲਾਪਨ ਜੀ, ਵੇਸਲਾਪਨ। ਹਾਂ, ਉਹਨਾਂ ਨੂੰ ਵਪਾਰ ਨਾਲ ਵਾ, ਉਹਨਾਂ ਨੂੰ ਗੁਰੂ ਦੇ ਸਤਿਕਾਰ ਨਾਲ ਨਹੀਂ। ਜੇ ਇਹ ਨਹੀਂ ਸਤਿਕਾਰ ਕਰਦੇ ਗੁਰੂ ਗ੍ਰੰਥ ਸਾਹਿਬ ਦਾ, ਇਹਨਾਂ ਦੇ ਬੱਚਿਆਂ ਨੇ ਇਹਨਾਂ ਦਾ ਸਤਿਕਾਰ ਨਹੀਂ ਜੇ ਕਰਨਾ। ਇੱਥੋਂ ਗੱਲ ਚੱਲਦੀ ਜੇ ਗੁਰੂ ਗ੍ਰੰਥ ਸਾਹਿਬ ਤੋਂ। ਜੇ
ਨਾਨਕ ਸਾਹਿਬ ਦੇ ਅਵਤਾਰ ਪੁਰਬ ਦੇ ਆਪਣਾ ਵਿਆਹ ਪੁਰਬ ਦੇ ਸੰਬੰਧ ਵਿੱਚ ਹਰ ਸਾਲ ਉੱਥੋਂ ਦੇ ਮੈਨੇਜਰ ਸਾਹਿਬ ਨੂੰ ਮਿਲਦੇ ਆ। ਪਿਛਲੇ ਸਾਲ ਵੀ ਜਥੇਦਾਰ ਗੁਰਿੰਦਰ ਸਿੰਘ ਗੋਲੇ ਨਾਲ ਗੱਲ ਹੋਈ ਗੁਰਦੁਆਰਾ ਸਤਿਕਾਰ ਸਾਹਿਬ, ਇਹ ਜਿਹੜੀ ਗੁਰੂ ਦੀ ਹਜ਼ੂਰੀ ਵਿੱਚ ਬਿੱਦ ਵੰਡੀ ਜਾਂਦੀ ਇਹ ਮਨਮੱਤ ਵਾ। ਉਹਦਾ ਗਾੜੀ ਜਵਾਬ ਵੀ ਸੰਗਤ ਦੀ ਭਾਵਨਾ ਵਾ, ਸਾਡੀ ਗੋਲਕ ਨਾ ਘਟ ਜੇ। ਮਹਾਰਾਜ ਦੀ ਹਜ਼ੂਰੀ 'ਚ ਬਿੱਦ ਵੰਡੀ ਪਿਛਲੇ ਸਾਲ, ਅਸੀਂ ਫਿਰ ਡੱਕਿਆ, ਮੈਨੇਜਰ ਨੂੰ ਫੋਨ ਕੀਤਾ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ ਇਸ ਟਾਈਮ ਦੇ ਉੱਤੇ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦੇ ਸਾਹਮਣੇ ਆ। ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਜਥੇਬੰਦੀਆਂ ਦੇ ਸਿੰਘ ਮਿਲਣ ਵਾਸਤੇ ਆਏ ਆ। ਭਾਈ ਬਲਬੀਰ ਸਿੰਘ ਮੁੱਛਲ ਜਿਹੜੇ ਕਿ ਸਤਿਕਾਰ ਕਮੇਟੀ ਤੋਂ ਆ ਤੇ ਉਹਨਾਂ ਦੇ ਨਾਲ ਸਿੰਘ ਆ। ਮਸਲਾ ਕੀ ਹੈ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਲਬੀਰ ਸਿੰਘ ਮੁੱਛਲ ਜੀ ਨਾਲ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜਾ ਮਸਲਾ ਲੈ ਕੇ ਆਏ ਹੋਏ ਹੋ ਤੁਸੀਂ?
ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਗੁਰੂ ਜਗਤ ਮਾਤਾ ਮਾਤਾ ਸੁਲੱਖਣੀ ਜੀ ਜਿਨ੍ਹਾਂ ਦਾ ਵਿਆਹ ਪੁਰਬ ਆ ਰਿਹਾ ਹੈ, ਇਹ ਉਨੱਤੀ ਤੇ ਤੀਹ ਨੂੰ ਬਹੁਤ ਬੇਅੰਤ ਸੰਗਤਾਂ ਦੇਸ਼ਾਂ ਤੇ ਵਿਦੇਸ਼ਾਂ ਤੋਂ ਚੱਲ ਕੇ ਉੱਥੇ ਆਣ ਕੇ ਦਰਸ਼ਨ ਦਿਦਾਰੇ ਕਰਦੀਆਂ ਹਨ। ਕੰਧ ਸਾਹਿਬ ਗੁਰਦੁਆਰਾ ਸਾਹਿਬ ਜਿੱਥੇ ਕਾਰ ਸੇਵਾ ਵੀ ਚੱਲ ਰਹੀ ਹੈ, ਉਸ ਗੁਰੂ ਘਰ ਦੀ ਕਾਰ ਸੇਵਾ ਚੱਲਣ ਦੇ ਵੀ ਕਈਆਂ ਨੇ ਵਿਰੋਧ ਕੀਤਾ ਕਿ ਕਿਤੇ ਕਾਰ ਸੇਵਾ ਵਾਲੇ ਬਾਬੇ ਕੰਧ ਸਾਹਿਬ ਨੂੰ ਨਾ ਕੰਧ ਜਿਹੜੀ ਹੈ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦੀ, ਉਹਨੂੰ ਨਾ ਛੇੜਨ, ਨਾ ਢਾਉਣ, ਨਾ ਜਿਹੜਾ ਇਤਿਹਾਸੀ ਸਥਾਨ ਬਣਿਆ ਹੈ ਪਹਿਲਾਂ, ਨਵਾਂ ਹੀ ਆ, ਕੋਈ ਪੁਰਾਣਾ ਨਹੀਂ, ਉਹਦੇ ਉੱਥੋਂ ਉਹਦਾ ਵੱਡਾ ਹਾਲ ਕਰ ਦੇਣਾ ਚਾਹੀਦਾ। ਅਸੀਂ ਸਭ ਤੋਂ ਪਹਿਲਾਂ ਮੰਗ ਕਰਦੇ ਹਾਂ ਕਿ ਕਾਰ ਸੇਵਾ ਵਾਲੇ ਬਾਬਿਆਂ ਨੂੰ, ਬਾਬਾ ਸੇਵਾ ਸਿੰਘ ਜੀ ਦੀ ਸੇਵਾ ਚੱਲ ਰਹੀ ਹੈ ਕਿ ਤੁਸੀਂ ਬੜੇ ਸਤਿਕਾਰਯੋਗ ਜੀ, ਤੇ ਮੀਡੀਆ ਰਾਹੀਂ ਉਹਨਾਂ ਦੇ ਸੇਵਾਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਇਹੋ ਜਿਹਾ ਕਦਮ ਨਾ ਚੁੱਕ ਲਿਓ ਕਿ ਜਿਹਦੇ ਨਾਲ ਤੁਸੀਂ ਕੰਧ ਦੀ ਛੇੜਛਾੜ ਨਾ ਕਰਿਓ ਤੇ ਨਾ ਉਸ ਸਥਾਨ ਦੀ ਕਰਿਓ ਜਿਹੜਾ ਬਣਿਆ ਪਿਆ ਵਾ। ਸਿੱਖ ਸਾਰੇ ਤੁਹਾਡੇ ਵੱਲ ਵੇਖ ਰਹੇ ਕਿ ਐਰਕੀ ਕਾਰ ਸੇਵਾ ਵਾਲੇ ਬਾਬੇ ਕੀ ਕਰਦੇ ਨੇ। ਦੂਸਰੀ ਇਹ ਹੈ ਕਿ ਉੱਥੋਂ ਦੇ ਮੈਨੇਜਰ ਸਾਹਿਬ ਹੋਣਾਂ ਨੂੰ ਅਸੀਂ ਜ਼ਿੰਮੇਵਾਰ ਸਿੰਘ ਹਰ ਸਾਲ ਦੀ ਤਰ੍ਹਾਂ ਇੱਕ ਮਰਜ਼ਾਦਾ ਪੱਤਰ ਦੇ ਕੇ ਆਉਂਦੇ ਰਹੇ ਹਾਂ ਕਿ ਜੋ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਤੇ ਨਗਰ ਕੀਰਤਨ ਨਿਕਲਦੇ ਨੇ, ਨਗਰ ਕੀਰਤਨ ਦੇ ਵਿੱਚ ਕੀ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਸੁਭਾਏਮਾਨ ਹੁੰਦੇ ਨੇ, ਪੰਜ ਪਿਆਰੇ, ਗਾੜੀ ਬੈਂਡ ਵਾਜੇ ਲਾਏ ਜਾਂਦੇ ਨੇ, ਬੈਂਡ ਵਾਜਿਆਂ ਦੇ ਗਾੜੀ ਕਈ ਭੰਗੜਾ ਪਾਉਣ ਲੱਗ ਪੈਂਦੇ ਨੇ। ਫਿਰ ਕੀ ਹੁੰਦਾ ਕਿ ਉੱਥੇ ਬਿੱਦ ਵੰਡੀ ਜਾਂਦੀ ਹੈ, ਤੇਲ ਚੜਾਏ ਜਾਂਦੇ ਨੇ ਤੇ ਗੁਣੇ ਵੰਡੇ ਜਾਂਦੇ ਨੇ, ਗਾਉਣ ਬਿਠਾਏ ਜਾਂਦੇ ਨੇ, ਤੇਲ ਚੜਾਇਆ ਜਾਂਦਾ ਵਾ, ਪੂਰੀ ਮਨਮਤ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਨੂੰ ਕਲੀਰੇ ਬੰਨੇ ਜਾਂਦੇ ਨੇ। ਇਹ ਅਸੀਂ ਕੋਲੋਂ ਨਹੀਂ ਕੋਈ ਕਿਸੇ ਨੂੰ ਭੰਡ ਨਹੀਂ ਰਹੇ, ਅਸੀਂ ਜੋ ਸੱਚਾਈ ਸਾਹਮਣੇ ਵੇਖੀ ਹੈ ਲੰਮੇ ਸਮੇਂ ਤੋਂ, ਉੱਥੋਂ ਦੇ ਮੈਨੇਜਰ ਸਾਹਿਬ ਹੋਣਾਂ ਨੂੰ ਅਸੀਂ ਜਿਹੜੀ ਮਰਜ਼ਾਦਾ ਪੱਤਰ ਦੇ ਕੇ ਆਉਂਦੇ ਰਹੇ ਹਾਂ, ਪਰ ਉਹਨਾਂ ਨੇ ਬਿਲਕੁਲ ਗੌਰ ਨਹੀਂ ਦਿੱਤਾ, ਗੌਰ ਨਹੀਂ ਕੀਤਾ ਇਸ ਚੀਜ਼ ਦਾ ਕੋਈ। ਅਸੀਂ ਹੁਣ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਇੱਥੇ ਦਫ਼ਤਰ ਦੇ ਵਿੱਚ ਮਰਜ਼ਾਦਾ ਜਿਹੜਾ ਪੱਤਰ ਦੇ ਕੇ ਗਏ ਹਾਂ ਕਿ ਇਹ ਮਰਜ਼ਾਦਾ ਨੂੰ ਲਾਗੂ ਕਰਾਇਆ ਜਾਵੇ। ਜਿਹੜੇ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਆ ਰਿਹਾ ਵਾ, ਉੱਥੇ ਬਿਲਕੁਲ ਜਿਹੜੀ ਮਨਮਤ ਕੀਤੀ ਜਾਂਦੀ ਆ, ਜਿਹੜਾ ਗਾਉਣ ਬਿਠਾਇਆ ਜਾਂਦਾ ਵਾ, ਗੁਣੇ ਵੰਡੇ ਜਾਂਦੇ ਆ, ਭੰਗੜੇ ਪਾਏ ਜਾਂਦੇ ਆ, ਡੀਜੇ ਲੱਗਦੇ ਨੇ, ਸ਼ਰਾਬਾਂ ਪੀਂਦੇ ਆ। ਪਿਛਲੇ ਸਾਲ ਅਸੀਂ ਡਾਂਗ ਫੇਰੀ ਆ, ਸ਼ਰਾਬ ਦੇ ਠੇਕੇ ਆ। ਸਾਡਾ ਇਕੱਲਿਆਂ ਦਾ ਫਰਜ਼ ਨਹੀਂ ਬਣਦਾ, ਸਭ ਤੋਂ ਪਹਿਲਾ ਫਰਜ਼ ਬਣਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਉੱਥੇ ਸਾਰਾ ਪ੍ਰਬੰਧ ਹੈ, ਜਿਹੜੀਆਂ ਉੱਥੇ ਗੋਲਕਾਂ ਦਾ ਜਿਹੜਾ ਇਹਨਾਂ ਦਾ ਸਾਰਾ ਹਿਸਾਬ ਕਿਤਾਬ ਕਰਦੇ ਨੇ। ਤੇ ਇਹ ਕਰਕੇ ਕਿ ਅਸੀਂ ਇਹਨਾਂ ਨੂੰ ਐਰਕੀ ਪਹਿਲੀ ਵਾਰਾਂ ਸ੍ਰੀ ਅਕਾਲ ਤਖ਼ਤ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਦਾ ਜਿਹੜਾ ਮਰਜ਼ਾਦਾ ਪੱਤਰ ਦਿੱਤਾ।
ਅੱਛਾ ਮੁਸਤਫਾ, ਤੁਸੀਂ ਮਨਮਤ ਦੀ ਗੱਲ ਕੀਤੀ ਆ, ਮਨਮਤ ਬਲਬੀਰ ਸਿੰਘ ਮੁੱਛਲ ਨੂੰ ਪਤਾ ਲੱਗ ਜਾਂਦਾ ਵਾ, ਤੁਹਾਡੇ ਸਿੰਘਾਂ ਨੂੰ ਪਤਾ ਲੱਗ ਜਾਂਦਾ ਵਾ, ਪਰ ਉੱਥੋਂ ਦੇ ਪ੍ਰਬੰਧਕਾਂ ਨੂੰ ਨਹੀਂ ਪਤਾ ਕਿ ਇਹ ਮਨਮਤ ਆ, ਕਲੀਰੇ ਬੰਨਣੇ ਗੁਰੂ ਸਾਹਿਬ ਨੂੰ ਜਾਂ ਵੱਖ ਵੱਖ ਮੌਲੀਆਂ ਬੰਨ੍ਹ ਦੇਣੀਆਂ ਗੁਰੂ ਸਾਹਿਬ ਨੂੰ, ਸਿਹਰੇ ਲਾ ਦੇਣੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਨਮਤ ਮੰਨਦੇ ਹੋ ਤੁਸੀਂ? ਮੰਨਦੇ ਹੋ ਕੀ ਅਕਾਲ ਤਖਤ ਸਾਹਿਬ ਤੋਂ ਜਾਂ ਦੂਜੇ ਪਾਸੇ ਆਪਾਂ ਗੱਲ ਕਰੀਏ ਉੱਥੋਂ ਦੇ ਸਿੰਘ ਸਾਹਿਬਾਨ ਜਿਹੜੇ ਆ, ਉਹਨਾਂ ਨੂੰ ਇਸ ਬਾਰੇ ਨਹੀਂ ਪਤਾ ਕਿ ਮਨਮਤ ਆ, ਪਰ ਜਿਨ੍ਹਾਂ ਦਾ ਕੰਮ ਹੀ ਪ੍ਰਚਾਰ ਕਰਨਾ ਵਾ ਉਹ ਨਹੀਂ ਦੱਸ ਸਕਦੇ ਕਿ ਇਹ ਮਨਮਤ ਤੋਂ ਸਿੱਖ ਦੂਰ ਰਹੇ?
ਉਹ ਕਿਹਨੂੰ ਦੱਸਣ? ਉਹ ਮੈਨੂੰ ਸਮਝ ਨਹੀਂ ਲੱਗੀ ਇੱਥੇ ਦੱਸਣ ਕਿਹਨੂੰ? ਪ੍ਰਚਾਰਕ ਤਨਖਾਹੀਆ ਵਾ ਆ, ਆਜ਼ਾਦ ਆ ਜਿਹੜੇ ਤੁਰੇ ਫਿਰਦੇ, ਇਹ ਵੀ ਇਹਨਾਂ ਨੂੰ ਚੰਗੇ ਨਹੀਂ ਲੱਗਦੇ, ਇਹ ਵੀ ਨਹੀਂ ਚੰਗੇ ਲੱਗਦੇ, ਕਿਉਂਕਿ ਅਸੀਂ ਮਰਜ਼ਾਦਾ ਦੀ ਗੱਲ ਕਰ ਰਹੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਵਾ, ਆਹ ਹੁਕਮਨਾਮੇ ਦੀ ਕਾਪੀ ਆ, ਬਾਈ ਗਿਆਰਾਂ ਦੋ ਹਜ਼ਾਰ ਤੇਰਾਂ ਨੂੰ ਹੁਕਮਨਾਮਾ ਕੀ ਜਾਰੀ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਨਗਰ ਕੀਰਤਨ ਕੋਈ ਵੀ ਕਿੱਥੇ ਕੱਢਿਆ ਜਾਂਦਾ ਹੈ, ਅਗਲੇ ਬੰਨੇ ਕੋਈ ਬੈਂਡਬਾਜੀ ਨਹੀਂ ਜਾਂ ਕੇਵਲ ਗੱਤਕਾ ਖੇਡਿਆ ਜਾਵੇਗਾ। ਜਿਹੜੇ ਸ਼ਬਦ ਚੌਂਕੀ ਅੱਗੇ ਕਰਦੇ ਨੇ ਉਹ ਵੀ ਪਿੱਛੇ ਕਰਨਗੇ। ਇਹ ਤੇ
ਇਹਦਾ ਇਹਦਾ ਆਪਾਂ ਪੜ੍ਹ ਕੇ ਥੋੜ੍ਹਾ ਸੁਣਾ ਦਿੰਦੇ ਹਾਂ। ਜੇ ਆਪਾਂ ਮੇਨ ਫੈਸਲੇ ਦੀ ਗੱਲ ਕਰੀਏ, ਜਿਸ ਵਿੱਚ ਦੀਰਘ ਵਿਚਾਰਾਂ ਕਰਨ ਉਪਰੰਤ ਫੈਸਲਾ ਕੀਤਾ ਗਿਆ ਹੈ ਕਿ ਨਗਰ ਕੀਰਤਨ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਪੰਜ ਪਿਆਰੇ, ਫਿਰ ਪੰਜ ਨਿਸ਼ਾਨਚੀ, ਇਸ ਤੋਂ ਅੱਗੇ ਨਗਾਰਚੀ ਅਤੇ ਉਸ ਤੋਂ ਬਾਅਦ ਗੱਤਕੇ ਵਾਲੇ। ਇਸ ਤੋਂ ਬਿਨਾਂ ਬਾਕੀ ਸਾਰੀ ਸੰਗਤ ਸਤਿਗੁਰੂ ਦੀ ਪਾਲਕੀ ਦੇ ਪਿੱਛੇ ਪਿੱਛੇ ਸ਼ਬਦ ਗਾਉਂਦੇ ਚੱਲਣ। ਪਰ ਇਹਦੇ ਵਿੱਚ ਇਹੋ ਜਿਹੀ ਗੱਲ ਤੇ ਕਿਤੇ ਨਹੀਂ ਲਿਖੀ ਕਿ ਅਗਲੇ ਪਾਸੇ ਬੈਂਡ ਵਾਜਾ ਮਨਾਹੀ ਹੈ। ਕੀ ਲੱਗਦਾ ਤੁਹਾਨੂੰ, ਉਹਦੇ ਉੱਤੇ ਲਿਖਣੀ ਚਾਹੀਦੀ ਸੀ?
ਨਹੀਂ ਨਹੀਂ ਆਹ ਲਿਖਤਾ ਉਹਨਾਂ ਨੇ ਕਿ ਬਾਕੀ ਸਭ ਕੁਝ ਬੈਂਡ ਵਾਜੇ ਤੇ ਬਿਲਕੁਲ ਨਹੀਂ ਚਾਹੀਦੇ ਨਗਰ ਕੀਰਤਨ ਦੇ। ਨਗਰ ਬੈਂਡ ਵਾਜੇ ਦਾ ਕੰਮ ਨਹੀਂ ਆ। ਹੁਣ ਬੈਂਡ ਵਾਜੇ ਜਦੋਂ ਵਿਆਹਾਂ ਸ਼ਾਦੀਆਂ ਦੇ ਵੱਜਦੇ ਵੇਖੇ ਸੀ ਤੇ ਉਹਦੇ ਉੱਥੇ ਭੰਗੜਾ ਪਾਉਂਦੇ, ਜਦੋਂ ਬੈਂਡ ਵਾਜਾ ਢੋਲ ਵੱਜਦਾ ਉਦੋਂ ਬਹੁਤੋ ਬਹੁਤੀ ਲੋਕ ਭੰਗੜਾ ਪਾਉਣ ਲੱਗ ਪੈਂਦੇ, ਸ਼ਰਾਬੀ ਬਾਬੀ। ਅਸੀਂ ਆਪ ਕਈ ਸਾਲ ਹੋ ਗਏ ਉੱਥੇ ਜਦੋਂ
ਗੱਤਕਾ ਹੋ ਸਕਦਾ ਵਾ, ਬੈਂਡ ਨਹੀਂ ਹੋਣਾ ਚਾਹੀਦਾ।
ਗੱਤਕਾ ਹੋ ਸਕਦਾ, ਜਿਹੜੀ ਸਾਡੀ ਮਰਜ਼ਾਦਾ ਹੈ, ਸ਼ਾਸਤਰ ਵਿਦਿਆ ਦਿਖਾਉਣੇ, ਜੋਹਰ ਦਿਖਾਉਣੇ, ਗੱਤਕਾ ਖੇਡਣਾ, ਇਹਦੇ ਨਾਲ ਬੱਚਿਆਂ 'ਤੇ ਬਹੁਤ ਪ੍ਰਭਾਵ ਪੈਂਦਾ ਕਿ ਬੱਚੇ ਵੀ ਖੇਡਣ ਲੱਗ ਪੈਂਦੇ ਨੇ।
ਸਾਹਿਬ, ਇਹ ਤੇ ਜੇ ਆਪਾਂ ਗੱਲ ਕਰੀਏ, ਮੰਨ ਲਓ ਤੁਸੀਂ ਬਟਾਲੇ ਦੀ ਧਰਤੀ ਦੀ ਗੱਲ ਕਰਦੇ ਹੋ, ਗੁਰਦੁਆਰਾ ਕੰਧ ਸਾਹਿਬ ਦੀ ਗੱਲ ਕਰਦੇ ਹੋ, ਜਿਹੜੇ ਨਗਰ ਕੀਰਤਨ ਲੈ ਕੇ ਆਉਂਦੇ ਆ ਪ੍ਰਬੰਧਕ, ਉਹਨਾਂ ਦੀ ਜ਼ਿੰਮੇਵਾਰੀਆਂ ਬਣ ਜਾਂਦੀਆਂ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਬਾਰੇ।
ਜਿਹੜੇ ਪ੍ਰਬੰਧਕ ਆਉਂਦੇ ਆ ਉਹ ਸਿਆਸੀ ਰੋਟੀਆਂ ਸੇਕਦੇ ਜੇ, ਲੜਦੇ ਇੱਕ ਦੂਜੇ ਤੋਂ ਸਰੋਪਾ ਕੇ ਮੈਂ ਅਗਾੜੀ ਮੂਹਰੇ ਹੋ ਕੇ। ਕੀ ਹੁੰਦਾ ਕਿ ਜਿਹੜਾ ਨਗਰ ਕੀਰਤਨ ਉੱਥੋਂ ਤੁਰਦਾ ਸੁਲਤਾਨਪੁਰ ਸਾਹਿਬ ਦੀ ਧਰਤੀ ਦਾ ਸਤਿ ਕਰਤਾਰੀਆਂ ਗੁਰਦੁਆਰਾ ਸਾਹਿਬ ਤੋਂ ਆਰੰਭ ਹੁੰਦਾ, ਜਿਹੜਾ ਅਗਲੇ ਦਿਨ ਆਰੰਭ ਹੁੰਦਾ ਸਤਿ ਕਰਤਾਰੀਆਂ ਗੁਰਦੁਆਰਾ ਸਾਹਿਬ ਤੋਂ, ਉੱਥੇ ਉਹ ਉਡੀਕਦੇ ਰਹਿੰਦੇ ਆ ਕਿ ਫਲਾਨਾ ਸੁੱਚਾ ਸਿੰਘ ਲੰਗਾਹ ਵਰਗਾ ਆਵੇ ਤੇ ਉਹ ਆਣ ਕੇ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਸਾਹਿਬ ਸੁਭਾਏਮਾਨ ਕਰੇ। ਜਿਹੜਾ ਉਹਨੂੰ ਪੁੱਛੇ ਕਿ ਜਿਹੜਾ ਗ੍ਰੰਥੀ ਆ ਇੰਨੇ ਚਿਰ ਤੋਂ ਮਹਾਰਾਜ ਦੀ ਸੇਵਾ ਕਰਦਾ ਆ ਰਿਹਾ ਵਾ, ਤੇ ਉਹ ਕੀ ਮਹਾਰਾਜ ਦਾ ਪ੍ਰਕਾਸ਼ ਸੁਭਾਏਮਾਨ ਨਹੀਂ ਸਤਿਗੁਰੂ ਨੂੰ ਕਰ ਸਕਦਾ? ਉਹਨੂੰ ਤੇ ਬਿਲਕੁਲ ਨਹੀਂ। ਲੀਡਰ ਆਉਣਗੇ ਤੇ ਲੀਡਰ ਨੂੰ ਡੀ ਡੀ ਕੇ ਘੱਟੋ ਘੱਟ ਨਗਰ ਕੀਰਤਨ ਜਿਹੜਾ ਵਾ ਚਾਰ ਚਾਰ ਪੰਜ ਪੰਜ ਘੰਟੇ ਲੇਟ ਕਰਦੇ ਆ ਉਹ। ਜੀ ਉਹ ਲੀਡਰ ਫਲਾਣੇ ਥਾਂ ਗਿਆ, ਮੈਂ ਕੋਲੋਂ ਨਹੀਂ ਗੱਲਾਂ ਕਰ ਰਿਹਾ, ਨਿੰਦਿਆ ਨਹੀਂ ਕਰ ਰਿਹਾ, ਗੁਰੂ ਨਾਨਕ ਪਾਤਸ਼ਾਹ ਸਾਡੇ ਵੀ ਹੁੰਦੇ ਆ ਕਿ ਅਸੀਂ ਇਹ ਸੁਨੇਹਾ ਦੇਣ ਆਏ ਆ ਕਿ ਇਹ ਪ੍ਰੋਗਰਾਮ ਨੂੰ ਬੰਦ ਕੀਤਾ ਜਾਵੇ, ਜਿਹੜਾ ਇਹ ਲੋਕ ਆਣ ਕੇ ਸਿਆਸੀ ਰੋਟੀਆਂ ਸੇਕਦੇ ਨੇ। ਤੇ ਸੁੱਚਾ ਲੰਗਾਹ ਨੂੰ ਬਾਈਕਾਟ ਕੀਤਾ ਸਿੱਖ ਕੌਮ ਨੇ, ਜਿਹੜੇ ਉਹਦੇ ਝੂਠਾ ਝੂਠਾ ਲੰਗਾਹ, ਪਰ ਉਹਨੂੰ ਹੁਣ ਇਹਨਾਂ ਨੇ ਫੇਰ ਆਪਣੇ ਪਾਰਟੀ 'ਚ ਰਲਾ ਲਿਆ। ਐਰਕੀ ਕਿਤੇ ਉਹ ਆ ਗਿਆ ਤੇ ਉਹਦਾ ਵਿਰੋਧ ਹੋਣਾ ਜੇ, ਇਹ ਨਾ ਕਹੋ ਕਿ ਆਣ ਕੇ ਨਗਰ ਕੀਰਤਨ ਦੇ ਵਿੱਚ ਜਥੇਬੰਦੀਆਂ ਜਿਹੜਾ ਵਾ ਉਹ ਖੋਲ ਖਰਾਬੀ ਕਰਨ ਦਾ ਆ। ਅਸੀਂ ਨਹੀਂ ਕਰ ਰਹੇ, ਉਹਨੂੰ ਬਿਲਕੁਲ ਨਹੀਂ ਆਣ ਕੇ ਮਹਾਰਾਜ ਦੀ ਹਜ਼ੂਰੀ 'ਚ ਨਾ ਬਹਿਣ ਦੇਣਾ।
ਵਿਰੋਧ ਵਿਰੋਧ ਸਤਿਕਾਰ ਕਮੇਟੀ ਕਰੂਗੀ ਜਾਂ ਹੋਰ ਵੀ ਤੁਹਾਡੇ ਨਾਲ ਹੈਗੇ ਜਥੇਬੰਦੀ?
ਹੋਰ ਵੀ ਕਰਨਗੇ, ਸਾਡਾ ਨਹੀਂ, ਸਾਰੇ ਕਰਦੇ ਵਿਰੋਧ, ਉਹਦਾ ਵਿਰੋਧ ਸਾਰਾ ਹੀ ਕਰਦੇ। ਅਕਾਲੀ ਲੀਡਰ ਪਰਿਵਾਰ ਹੁੰਦੇ ਤੁਹਾਨੂੰ ਲੱਗ ਗਿਆ ਪਤਾ, ਸਾਰਾ ਸਭ ਕੁਝ ਜੱਗ ਜ਼ਾਹਰ ਹੋ ਗਿਆ। ਜਿਹੜਾ ਸਾਡੇ ਬਾਰੇ ਬੋਲਦਾ ਸੀ ਉਹਨੂੰ ਉਹਨੇ ਸਮਝਿਆ ਕਿ ਇਹ ਮੇਰੇ ਨਾਲ ਵਾ, ਕੱਢ ਕੇ ਪਰੇ ਮਾਰਿਆ ਹਰਪ੍ਰੀਤ ਸਿੰਘ ਜਥੇਦਾਰ ਨੂੰ। ਭਾਵੇਂ ਹੁਣ
ਉਹ ਟਾਈਮ ਅਕਾਲੀ ਦਲ ਦੇ ਪ੍ਰਧਾਨ ਬਣ ਚੁੱਕੇ ਆ, ਜਦੋਂ ਸਿੰਘ ਸਾਹਿਬ ਸੀ ਉਧਰ ਅਕਾਲੀ ਦਲ ਦੇ ਪ੍ਰਧਾਨ ਆ, ਤੁਸੀਂ ਕਿਤੇ ਕੱਢ ਕੇ ਬਾਹਰ ਮਾਰੇ।
ਜਦੋਂ ਗੁਰੂ ਘਰ ਦਾ ਗ੍ਰੰਥੀ ਹੁੰਦਾ ਵਾ, ਮੈਨੂੰ ਇੱਕ ਵਚਨ ਚੇਤੇ ਆ ਗਿਆ, ਰਣਜੀਤ ਸਿੰਘ ਦੇ ਸਮੇਂ ਆ ਜਥੇਦਾਰ ਹੀ ਇਹ ਗ੍ਰੰਥੀ ਸਿੰਘ ਹੀ ਉਹਦੇ ਦਰਬਾਰ ਦੇ ਵਿੱਚ ਜਥੇਦਾਰ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਉਹਦੇ ਦਰਬਾਰ ਵਿੱਚ ਗ੍ਰੰਥੀ ਸਿੰਘ ਸੀ ਤੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਤਿਕਾਰ ਬੜਾ ਕਰਦਾ ਸੀ, ਆਪ ਆਪਣੀ ਹੱਥੀਂ ਪ੍ਰਸ਼ਾਦਾ ਛਕਾਉਣਾ। ਉਹਦੇ ਮਨ 'ਚ ਖਿਆਲ ਆਇਆ ਫਿਰ ਇੱਕ, ਉਹਦੇ ਮਨ 'ਚ ਇਹ ਖਿਆਲ ਆਇਆ ਕਿ ਮੈਨੂੰ ਆ ਕਿਤੇ ਮਹਾਰਾਜਾ ਰਣਜੀਤ ਸਿੰਘ ਜੀ ਕਿਤੇ ਭਰਤੀ ਕਰਕੇ ਤੇ ਕਿਤੇ ਆਪਣਾ ਸਿਪਾਹੀ ਬਣਾ ਲੈਣਾ ਵਾ ਤੇ ਨੌਕਰੀ ਸਰਕਾਰੀ ਮਿਲ ਜੂਗੀ ਮੈਨੂੰ। ਤੇ ਜਦੋਂ ਉਹਨੂੰ ਭਰਤੀ ਕਰ ਲਿਆ ਤੇ ਫਿਰ ਜਿਹੜਾ ਹੁਣ ਏ ਐਸ ਆਈ ਜਾਂ ਸਿਪਾਹੀ ਦੇ ਉੱਪਰ ਡੀ ਐਸ ਪੀ ਦੀ ਡਿਊਟੀ ਹੁੰਦੀ ਆ, ਤੇ ਹੁਣ ਮਹਾਰਾਜਾ ਰਣਜੀਤ ਸਿੰਘ ਜੀ ਨੇ ਅੱਗੇ ਸਲੂਟ ਮਾਰਨਾ ਪੈਣਾ ਸੀ, ਤੇ ਸਲੂਟ ਮਾ ਨਾ ਮਾਰਿਆ ਤੇ ਉਹਨੂੰ ਫਿਰ ਸਲਾਖਾਂ ਦੇ ਸੁੱਟਿਆ, ਸਲਾਖਾਂ ਦੇ ਸੁੱਟਿਆ ਉਹਨੂੰ। ਕਿੱਥੇ ਵੱਡਾ ਉਹਦਾ, ਕਿੱਥੇ ਮਹਾਰਾਜਾ ਰਣਜੀਤ ਸਿੰਘ ਜੀ। ਫਿਰ ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਸੁਨੇਹਾ ਭੇਜਿਆ ਕਿ ਮਹਾਰਾਜ ਜੀ, ਤੁਸੀਂ ਮੇਰਾ ਸਤਿਕਾਰ ਬੜਾ ਕਰਦੇ ਸੀ, ਤੁਸੀਂ ਮੇਰਾ ਆਪਣਾ ਹੱਥੀਂ ਹੱਥ ਧਵਾ ਕੇ ਪ੍ਰਸ਼ਾਦਾ ਛਕਾਉਂਦੇ ਸੀ, ਤੇ ਤੁਸੀਂ ਹੁਣ ਮੈਨੂੰ ਸਲਾਖਾਂ ਦੇ ਅੰਦਰ ਸੁੱਟਦਾ ਜੇ।
ਮੁੱਛਲ ਸਾਹਿਬ, ਕੋਸਦੇ ਵੀ ਤੁਸੀਂ ਉਹਨਾਂ ਨੂੰ ਹੀ ਹੋ ਤੇ ਮੰਗ ਪੱਤਰ ਵੀ ਉਹਨਾਂ ਨੂੰ ਦੇਈ ਜਾਂਦੇ ਹੁਣ। ਪਿੱਛੋਂ ਵੀ ਤੁਸੀਂ ਇਹਨਾਂ ਨੂੰ ਕੋਸਦੇ ਰਹੇ ਹੋ। ਅੱਜ ਤੁਸੀਂ ਜੇ ਮੰਨ ਲਓ ਅੱਜ ਇਹ ਨਹੀਂ ਮੰਨਣਗੇ ਗੜਗੱਜ ਸਾਹਿਬ, ਕੱਲ੍ਹ ਨੂੰ ਤੁਸੀਂ ਇਹਨਾਂ ਨੂੰ ਵੀ ਕੋਸੋਗੇ ਕਿ ਸਾਡੀ ਗੱਲ ਨਹੀਂ ਮੰਨੀ ਗਈ, ਇਹਨਾਂ ਨੂੰ ਵੀ ਕੱਢ ਕੇ ਬਾਹਰ ਮਾਰਨਾ ਜੀ।
ਵੇਖੋ ਜੀ, ਬੇਨਤੀ ਇੱਦਾਂ ਵਾ ਕਿ ਇਹ ਆ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ। ਭਾਈ ਜਤਿੰਦਰ ਸਿੰਘ ਦੀ ਤੁਹਾਡੀ ਡਿਊਟੀ ਲੱਗੀ ਆ, Akaal Channel ਇੰਗਲੈਂਡ ਤੋਂ ਚੱਲਦਾ ਆ ਰਿਹਾ, ਯੂਕੇ ਤੋਂ ਤੁਹਾਨੂੰ ਭੇਜਿਆ, ਤੁਸੀਂ ਵੀਡੀਓਗ੍ਰਾਫਰੀ ਨਾ ਕੀਤੀ, ਉਹਨਾਂ ਨੇ ਤੁਹਾਨੂੰ ਪੁੱਛਣਾ। ਇੱਥੇ ਇਹਨਾਂ ਨੂੰ ਇਹਨਾਂ ਨੂੰ ਇੱਥੇ ਵੀ ਪੁੱਛਣਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਜਵਾਬ ਦੇ ਇਹ ਵੀ ਲੋਕ ਨੇ ਕਿ ਤੁਹਾਨੂੰ ਜਿਹੜੀ ਤੁਹਾਡੀ ਡਿਊਟੀ ਲੱਗੀ ਹੈ, ਤੁਹਾਨੂੰ ਏਸੀ ਕਮਰਾ ਦਿੱਤਾ ਸੀ, ਤੁਹਾਨੂੰ ਕੁਰਸੀ ਘੁੰਮਣ ਵਾਲੀ ਦਿੱਤੀ ਸੀ, ਤੁਹਾਨੂੰ ਇੱਥੇ ਇਕੱਲੇ ਛੋਲੇ ਖਾਣ ਵਾਸਤੇ ਨਹੀਂ ਤੁਹਾਨੂੰ ਦਿੱਤਾ ਸੀ ਕਿ ਕੰਮ ਕਰੋ ਸਿੱਖ ਕੌਮ ਦਾ, ਜਿਹੜੀ ਮਰਜ਼ਾਦਾ ਦੀ ਮੇਰੇ ਲੰਘਣਾ ਹੋ ਰਹੀ ਹੈ, ਕਿਉਂਕਿ ਹੋਰ ਕੋਈ ਤਖਤ ਹੀ ਨਹੀਂਗਾ ਜਿੱਥੇ ਜਾ ਕੇ ਅਸੀਂ ਗੱਲ ਕਰ ਲਈਏ। ਸਾਡੇ ਕੋਲ ਇਹੋ ਇੱਕ ਤਖਤ ਵਾ। ਜੇ ਤੇ ਮੈਂ ਕੌਮ ਨੂੰ ਬੇਨਤੀ ਕਰਦਾ ਬਚਾ ਲਈਏ, ਜੇ ਇਹਦੇ ਫੈਸਲੇ ਲੈਣਗੇ ਸਹੀ ਤੇ ਫਿਰ ਤੇ ਸਤਿਕਾਰ ਮਿਲਦਾ ਹਰ ਇੱਕ ਨੂੰ, ਹੱਥਾਂ ਤੇ ਚੁੱਕਦੇ ਨੇ।
ਮੁੱਛਲ ਸਾਹਿਬ, ਜਿਹੜਾ ਤੁਹਾਡੇ ਹੱਕ ਦੀ ਗੱਲ ਕਰੂਗਾ ਉਹ ਮੁੱਛਲ ਸਾਹਿਬ ਨੂੰ ਚੰਗਾ ਲੱਗੂਗਾ। ਲਾ ਤੁਹਾਨੂੰ ਤਾਂ ਸਤਿਕਾਰ ਕਮੇਟੀ ਨੂੰ ਵੈਸੇ ਵੀ ਕਹਿ ਦਿੱਤਾ ਗਿਆ ਸੀ ਕਿ ਸਤਿਕਾਰ ਕਮੇਟੀਆਂ, ਮੈਂ ਤੁਹਾਡੇ ਕੋਲ ਵੀ ਆਊਂਗਾ, ਮੈਂ ਤਾਂ ਸਤਿਕਾਰ ਕਮੇਟੀ ਨੂੰ ਕਿਹਾ ਗਿਆ ਸੀ ਇੱਥੋਂ ਕਿ ਤੁਸੀਂ ਤਾਂ ਆਪਣੀ ਮਰਜ਼ੀ ਕਰਦੇ ਹੋ, ਅਸੀਂ ਸਤਿਕਾਰ ਕਮੇਟੀ ਬਣਾਵਾਂਗੇ। ਕੀ ਕੋਈ ਸਤਿਕਾਰ ਕਮੇਟੀ ਦੁਬਾਰਾ ਬਣੀ ਤੁਹਾਡੇ ਤੋਂ ਬਾਅਦ ਦੇ ਵਿੱਚ ਜਾਂ ਵੱਖਰੀ ਐਸਜੀਪੀਸੀ ਵੱਲ?
ਨਹੀਂ ਬਣੀ ਕਿਉਂ ਨਹੀਂ, ਅਕਾਲੀ ਦਲ ਬਣਾਇਆ ਉਹਨੇ, ਹੱਦ ਹੀ ਹੋਈ ਹੈ।
ਸਤਿਕਾਰ ਕਮੇਟੀ ਦੀ ਗੱਲ ਕਰ,
ਤੇ ਉਹ ਕਿਹੜੀ ਗੱਲ ਕੀ ਕਹਿੰਦੇ ਨਾਲ ਉਹਨੂੰ ਪਤਾ ਨਹੀਂ ਭਗੌੜਾ ਕੀ ਕਹਿੰਦੇ ਉਹਨੂੰ, ਬਾਗੀ, ਜਿਹੜਾ ਜਿਹਦਾ ਨਾਂ ਹੀ ਬਾਗੀ ਪੈ ਗਿਆ, ਦੱਸਦੇ ਨਹੀਂ, ਜਿਹੜਾ ਇੱਥੋਂ ਬਾਗੀ ਹੋ ਗਿਆ ਵੇਖੋ, ਤੇ ਉਹ ਫਿਰ ਗੁਰੂ ਸਾਹਿਬ ਦੇ ਚਰਨਾਂ 'ਚੋਂ ਬਾਗੀ ਹੋਊਗਾ। ਸੰਗਤ ਦੇ ਮੁੱਖ 'ਚੋਂ ਬਚਨ ਹੁੰਦੇ ਬੱਤੀਆਂ ਦੰਦਾਂ 'ਚ, ਮੈਂ ਕੋਲੋਂ ਨਹੀਂ ਕਹਿ ਰਿਹਾ। ਜਿਹਨੇ ਬੱਤੀਆਂ ਦੰਦਾਂ 'ਚ ਬਾਗੀ ਸ਼ਬਦ ਆ ਗਿਆ ਵਾ ਤੇ ਸਮਝੋ ਗੁਰੂ ਦੇ ਸਾਹਿਬ ਦੇ ਚਰਨਾਂ 'ਚੋਂ ਬਾਗੀ ਬਾਗੀ ਹੋ ਗਏ ਤਾਂ ਹੀ ਗਿਆ ਉਧਰ। ਜੇ ਕਹਿੰਦਾ ਨਹੀਂ ਮੈਨੂੰ ਜਿੰਨਾ ਚਿਰ ਸਮਾਂ ਸੇਵਾ ਤਾਂ ਉਹਨੇ ਕੀਤੀ ਨਹੀਂ, ਦੋ ਤਖਤਾਂ ਤੇ ਬੈਠ ਸੇਵਾ ਡਿਊਟੀ ਲੱਗੀ ਸੀ ਦੋ, ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ।
ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ, ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ, ਇਸ ਟਾਈਮ ਅਕਾਲੀ ਦਲ ਦੇ ਪ੍ਰਧਾਨ ਆ ਨਾ
ਉਹ ਕੋਈ ਗੱਲ ਨਹੀਂ, ਤੁਸੀਂ ਵੇਖ ਹੀ ਲੈਣਾ ਵਾ। ਪ੍ਰਧਾਨ ਲੰਗੋਵਾਲ ਵੀ ਪ੍ਰਧਾਨ ਸੀ, ਸੁਖਬੀਰ ਬਾਦਲ ਵੀ ਪ੍ਰਧਾਨ ਸੀ ਤੁਹਾਡੇ ਸਾਹਮਣੇ ਹੀ। ਇਹੋ ਜਿਹੜੇ ਤਾਂ ਚੜਾਉਂਦੇ, ਇਹੋ ਲੱਤਾਂ ਖਿੱਚਦੇ ਹੁੰਦੇ ਆ। ਵੇਖੋ ਕੀ ਹਾਲ ਬਣਦਾ ਤੁਹਾਡੇ ਸਾਹਮਣੇ।
ਅੱਜ ਤੋਂ ਕੀ।
ਇਹਨਾਂ ਨੇ ਸਤਿਗੁਰਾਂ ਦੇ ਸ਼ਬਦ ਅਲੱਗ-ਅਲੱਗ ਕੀਤੇ ਆ। ਮੈਂ ਭਾਈ ਜਤਿੰਦਰ ਸਿੰਘ ਜੀ ਆਪ ਜੀ ਨੂੰ ਮੀਡੀਆ ਰਾਹੀਂ ਸੰਗਤ ਨੂੰ ਬੇਨਤੀ ਕਰ ਰਿਹਾ, ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੱਲਾ ਕੱਲਾ ਸ਼ਬਦ ਭਾਜਪਾ ਦੇ ਆਰ ਐਸ ਐਸ ਕਿਸੇ ਦੇ ਕਹਿਣ ਤੇ ਇਹਨਾਂ ਨੇ ਸ਼ਬਦ, ਕਿਉਂਕਿ ਪੁੱਛਿਆ ਉਹਨਾਂ ਨੇ ਕਿ ਸਿੱਖ ਕੌਮ ਇਕੱਠੀ ਕਿਉਂ ਹੋ ਜਾਂਦੀ ਆ, ਇੱਕ ਲੜੀ ਪਰੋਈ ਕਿਉਂ ਆ? ਉਹ ਕਹਿੰਦੇ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਲੜੀ ਇੱਕ ਲੜੀ ਵਿੱਚ ਪਰੋਇਆ ਆ, ਇਹਨਾਂ ਦੇ ਸ਼ਬਦ ਲੜੀ 'ਚ ਪਰੋਏ ਨੇ। ਉਹ ਕਹਿੰਦੇ ਕੀ ਕੀਤਾ ਜਾਵੇ ਤੇ ਅਲੱਗ ਕੀਤਾ ਜਾਵੇ। ਕਿਹਨਾਂ ਨੇ ਕੀਤਾ? ਇਹਨਾਂ ਨੇ, ਸ਼੍ਰੋਮਣੀ ਕਮੇਟੀ ਨੇ ਕੀਤੇ, ਕਰਵਾਏ ਇਹਨਾਂ ਨੇ।
ਮੈਂ ਲੜੀਵਾਰ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ। ਹਰਿਮੰਦਰ ਸਾਹਿਬ ਦੇ ਅੰਦਰ ਜਿੰਨੇ ਇਸ ਵੇਲੇ ਪ੍ਰਕਾਸ਼ਮਾਨ ਨੇ, ਸਾਰੇ ਗੁਰੂ ਗ੍ਰੰਥ ਸਾਹਿਬ ਲੜੀਵਾਰ ਪ੍ਰਕਾਸ਼ ਨੇ, ਜਿੰਨੇ ਵੀ ਐਵੇਂ ਪੁੱਛ ਕੇ ਆਇਆ ਹੁਣ ਵੀ। ਤੇ ਪਦ ਸ਼੍ਰੀ ਕਿਉਂ ਜਦੋਂ ਦੇ ਕੀਤੇ ਨੇ ਇਹਨਾਂ ਨੇ, ਉਦੋਂ ਦਾ ਫਿਰ ਸਿੱਖ ਵੀ ਕੱਲਾ ਕੱਲਾ ਹੋ ਕੇ ਬਹਿ ਗਿਆ, ਹੋ ਕੇ ਬੈਠਾ ਕਿ ਨਹੀਂ?
ਅੱਜ ਕੀ ਆਸ ਰੱਖਦੇ ਹੋ ਜਿੱਥੇ ਦੇ ਕੇ ਆਏ ਹੋ ਤੁਸੀਂ? ਗੁਰਗੱਦ ਸਾਹਿਬ ਮਿਲੇ ਤੁਹਾਨੂੰ?
ਆਸ ਨਹੀਂ ਸਾਨੂੰ ਛੇਵੇਂ ਪਾਤਸ਼ਾਹ ਗੁਰੂ ਗੋਬਿੰਦ ਹਾਂਜੀ ਹਾਂਜੀ ਨਹੀਂ, ਸਿੰਘ ਸਾਹਿਬ ਨਹੀਂ ਮਿਲੇ ਸਾਨੂੰ।
ਮਿਲੇ ਵੈਸੇ ਸਿੰਘ ਸਾਹਿਬ ਮਿਲੇ? ਦੱਸਿਓ ਪਹਿਲਾਂ, ਸਿੰਘ ਸਾਹਿਬ ਮਿਲੇ ਤੁਹਾਨੂੰ?
ਉਹਨਾਂ ਇਹ ਜਿਹੜਾ ਬਗੀਚਾ ਸਿੰਘ ਜੀ ਆ ਭਾਈ ਸਾਹਿਬ, ਉਹਨਾਂ ਨੂੰ ਹੀ ਮਿਲ ਕੇ ਆਏ ਆ, ਉਹਨਾਂ ਨੂੰ ਦੇ।
ਕਿਹਨਾਂ ਨੂੰ ਮਿਲ ਕੇ ਆਏ ਹੋ ਤੁਸੀਂ? ਹਮ ਹਾਮੀ ਭਰੀ ਤੁਹਾਡੇ ਨਾਲ ਉਹਨਾਂ ਨੇ?
ਹਾਂਜੀ, ਉਹਨਾਂ ਨੂੰ ਹੋਰ ਵੀ ਗੱਲਾਂ ਜਿਹੜੀਆਂ ਕੀਤੀਆਂ ਵਾ ਉਹ ਦੱਸ ਕੇ ਆਏ ਆ ਕਿ ਲਾਗੇ ਜੀਵਨ ਸਿੰਘ ਚਤਰ ਸਿੰਘ ਵਾ, ਤੁਸੀਂ ਕਿਤੇ ਕਾਰਵਾਈ ਇੱਕ ਇਹੋ ਕਰ ਦਿਓ, ਤੁਸੀਂ ਕਰਦੇ ਹੋ। ਹੁਣ ਕਈ ਚੱਲ ਗਏ ਆ, ਨੇੜੇ ਜਾਣ ਦੀ ਦੂਰ ਨਹੀਂ ਏਡੀ, ਇੱਥੇ ਤੇ ਹੁਣੇ ਮੈਂ ਸੁਨੇਹਾ ਇੱਕ ਹੱਥ ਕਰਾਂ ਇੱਧਰ ਆ, ਦੂਰ ਨਹੀਂ ਕਿਤੇ, ਚਲੋ ਦੂਜੀ ਥਾਂ ਤੇ ਗੱਡੀ ਦੇ ਵਾਸਤੇ ਜਾਣਾ ਪਊਗਾ, ਕੋਈ ਨਾ ਕੋਈ ਵਹੀਕਲ ਲੱਭਣਾ ਪੈਣਾ, ਇਹ ਤੇ ਬਿਲਕੁਲ ਲਾਗੇ ਹੀ ਆ। ਤੇ ਫਿਰ ਮੈਂ ਇਹ ਵੀ ਗੱਲ ਕਹੀ ਆ ਕਿ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸੁਭਾਏਮਾਨ ਨੇ ਡੇਰਿਆਂ ਦੇ ਵਿੱਚ, ਜਿਹੜੇ ਪੰਜਾਬ 'ਚ ਇਸ ਵੇਲੇ ਡੇਰੇ ਚੱਲ ਰਹੇ ਨੇ, ਜਿਹੜੇ ਲੋਕ ਲੜੀਆਂ ਆਰੰਭ ਕਰਕੇ ਅੱਜ ਲੋਕਾਂ ਨੇ ਵਪਾਰ ਬਣਾਇਆ ਵਾ, ਉਹਨਾਂ ਡੇਰਿਆਂ ਦੇ ਵਿੱਚ ਢਾਈ ਢਾਈ ਸੌ, ਤਿੰਨ ਸੌ, ਤਿੰਨ ਸੌ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਭਾਏਮਾਨ ਵਾ, ਉਹਨਾਂ ਡੇਰਿਆਂ ਤੋਂ ਲਿਆਂਦੇ ਜਾਣ। ਹੁਣ ਹਜ਼ੂਰ ਸਾਹਿਬ ਦੋ ਸੌ ਗੁਰੂ ਗ੍ਰੰਥ ਸਾਹਿਬ ਜੀ ਭੇਜ ਰਹੇ ਨੇ ਤਖਤ ਤੇ, ਉੱਥੇ ਕੋਈ ਪਲੰਗਾ ਸਾਹਿਬ ਨਹੀਂ ਮਹਾਰਾਜ ਤੇ, ਮੈਂ ਨਿੰਦਿਆ ਨਹੀਂ ਕਰ ਰਿਹਾ, ਉਹ ਲੰਬਾਰੀਆਂ ਜਵਾ ਸਤਿਗੁਰੂ ਜੀ ਕਰਦੇ ਛੋਟੀਆਂ ਛੋਟੀਆਂ। ਇਹਨਾਂ ਨੇ ਜਿਹੜੀ ਬੱਸ ਵਿੱਚ ਭੇਜਣਾ ਗੁਰੂ ਗ੍ਰੰਥ ਸਾਹਿਬ, ਉਹਨਾਂ 'ਚ ਵੀ ਰੈਕ ਬਣਾਏ ਇਹਨਾਂ ਨੇ। ਇੱਕ ਬੰਨੇ ਦੇ ਇੱਥੇ ਹਰਿਮੰਦਰ ਸਾਹਿਬ ਅਸੀਂ ਮਹਾਰਾਜ ਦਾ ਹੱਥ ਪਾਲਕੀ ਸਾਹਿਬ ਦੇ ਵਿੱਚ ਚੌਰ ਸਾਹਿਬ ਕਰਨ ਤੋਂ ਲੜਦੇ ਹਾਂ ਜਾਂ ਮੋਢਾ ਲਾਉਣ ਤੋਂ ਲੜਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਸਾਹਿਬ ਜੀ ਜੋ ਮਰਜ਼ਾਦਾ ਗੁਰੂ ਅਰਜਨ ਦੇਵ ਪਾਤਸ਼ਾਹ ਦੱਸ ਕੇ ਗਏ ਨੇ ਉਹ ਚੱਲਦੀ ਆ। ਤੇ ਫਿਰ ਉਹੀ ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜੇ ਇਹਨਾਂ ਨੇ ਹਜ਼ੂਰ ਸਾਹਿਬ ਭੇਜਣੇ ਨੇ। ਇਹ ਜਿਹੜੀਆਂ ਗੱਲਾਂ ਵਾ
ਮੁੱਛ ਮੁੱਛਲ ਸਾਹਿਬ, ਸਤਿਕਾਰ ਕਮੇਟੀ ਨੂੰ ਮਰਿਆਦਾ ਦਾ ਪਤਾ ਕੀ ਦੂਜੀਆਂ ਜਥੇਬੰਦੀਆਂ ਜਾਂ ਆਪਾਂ ਜੇ ਐਸਜੀਪੀਸੀ ਦੀ ਗੱਲ ਕਰੀਏ ਉਹ ਮਰਿਆਦਾ ਬਾਰੇ ਨਹੀਂ ਜਾਣਦੀਆਂ ਕਿ ਜਾਂ ਅਵੇਸਲਾਪਨ ਲੱਗਦਾ ਤੁਹਾਨੂੰ?
ਨਹੀਂ, ਵੇਸਲਾਪਨ ਜੀ, ਵੇਸਲਾਪਨ। ਹਾਂ, ਉਹਨਾਂ ਨੂੰ ਵਪਾਰ ਨਾਲ ਵਾ, ਉਹਨਾਂ ਨੂੰ ਗੁਰੂ ਦੇ ਸਤਿਕਾਰ ਨਾਲ ਨਹੀਂ। ਜੇ ਇਹ ਨਹੀਂ ਸਤਿਕਾਰ ਕਰਦੇ ਗੁਰੂ ਗ੍ਰੰਥ ਸਾਹਿਬ ਦਾ, ਇਹਨਾਂ ਦੇ ਬੱਚਿਆਂ ਨੇ ਇਹਨਾਂ ਦਾ ਸਤਿਕਾਰ ਨਹੀਂ ਜੇ ਕਰਨਾ। ਇੱਥੋਂ ਗੱਲ ਚੱਲਦੀ ਜੇ ਗੁਰੂ ਗ੍ਰੰਥ ਸਾਹਿਬ ਤੋਂ। ਜੇ ਆਨੰਦ ਕਾਰਜ ਸਾਡੇ ਗੁਰੂ ਗ੍ਰੰਥ ਸਾਹਿਬ, ਜੇ ਬੱਚਾ ਜਨਮ ਲੈਂਦਾ ਤੇ ਆਂਦੇ ਪਾਠੀ ਸਿੰਘ ਨੂੰ ਸੱਦੋ, ਗ੍ਰੰਥੀ ਸਿੰਘ ਨੂੰ ਸੱਦੋ, ਉਹ ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ, ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਤੇ ਫਿਰ ਉਹ ਛਕਾਉਂਦਾ ਹੈ। ਸਾਡਾ ਜੀਵਨ ਬਾਣੀ ਤੋਂ ਆ, ਤੇ ਜੇ ਅਸੀਂ ਬਾਣੀ ਦਾ ਸਤਿਕਾਰ ਨਾ ਕੀਤਾ ਵਾ ਤੇ ਸਮਝ ਲਓ ਸਾਡਾ ਸਤਿਕਾਰ ਵੀ ਨਹੀਂ ਜੀ ਹੋਣਾ। ਤੇ ਜੇ ਇਹਨਾਂ ਨੇ ਵੀ ਨਹੀਂ ਕੀਤਾ ਤੇ ਇਹਨਾਂ ਦਾ ਵੀ ਨਹੀਂ ਜੀ ਹੋਣਾ, ਕਿਉਂਕਿ ਇਹਨਾਂ ਕੋਲ ਅਹੁਦੇ ਬੜੇ ਆ। ਮੈਂ ਤੇ ਪ੍ਰਧਾਨ ਸਾਹਿਬ ਨੂੰ ਕਿਹਾ ਸੀ ਕਿ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੋਂ ਇੱਕ ਲੈਟਰ ਛਪਦੀ ਆ ਖਾਲੀ ਕੰਮ ਕਰਨ ਵਾਸਤੇ ਦਫ਼ਤਰੀ, ਉਹਦੇ ਉੱਤੇ ਗੁਰਬਾਣੀ ਦੇ ਸ਼ਬਦ ਲਿਖੇ ਨੇ। ਉਹ ਤੁਸੀਂ ਜੇ ਕੰਮ ਹੋ ਜਾਂਦਾ ਪਾੜ ਕੇ ਕਿੱਥੇ ਸੁੱਟਦੇ ਜੇ, ਦੱਸੋ ਮੈਨੂੰ? ਗੁਰਬਾਣੀ ਦੇ ਸ਼ਬਦ ਇਹ ਨਿਰਾਦਰ ਨਹੀਂ ਆ। ਇਹਨਾਂ ਦਾ ਲੋਗੋ ਆ ਜਿਹਦੇ ਤੇ ਗੁਰਬਾਣੀ ਦੇ ਸ਼ਬਦ ਲਿਖੇ ਆ, ਤਾਂ ਸੱਚੇ ਤਖਤ ਰਚਾਇਆ। ਪਹਿਲਾਂ ਦੱਸੋ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਆ? ਇਹ ਜਿਹੜਾ ਉਹ ਲੋਗੋ ਦੇ ਉੱਤੇ ਜਿਹੜੇ ਇਸ਼ਤਿਹਾਰ ਛਾਪਦੇ ਨੇ, ਕੰਧਾਂ ਤੇ ਲਾਉਂਦੇ ਨੇ ਜਦੋਂ ਕੋਈ ਸਮਾਗਮ ਹੁੰਦਾ ਹੈ ਜਾਂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ, ਉਹ ਫਿਰ ਕਿੱਥੇ ਡਿੱਗਦੇ ਨੇ? ਭੁੰਜੇ ਪੈਰਾਂ 'ਚ ਹੀ। ਕੀ ਗੁਰਬਾਣੀ ਦਾ ਨਿਰਾਦਰ ਨਹੀਂ ਆ? ਜੇ ਦੂਜਾ ਬੰਦਾ ਕਰੇ, ਦੂਜੇ ਧਰਮ ਦਾ ਕਰੇ, ਤੇ ਉਹਦੇ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਈਏ, ਤੇ ਇਹ ਕਰਨ ਇਹ ਕਰਨ ਤੇ ਫਿਰ ਇੱਥੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਵੇਂਦੇ ਹੁਣ ਕੀ ਫੈਸਲਾ ਲੈਂਦੇ। ਕਹਿ ਕੇ ਆਏ ਗੱਲਾਂ ਸਾਰੀਆਂ ਸਾਹਮਣੇ ਮੂੰਹ ਤੇ ਕਹਿ ਕੇ, ਮੀਡੀਆ ਦੱਸ ਕੇ ਆਏ ਅਸੀਂ।
ਸਿੰਘ ਸਾਹਿਬ ਦੇ ਪੀਏ ਨੂੰ।
ਹਾਂਜੀ ਹਾਂਜੀ, ਬੁੱਤ ਲੱਗੇ ਕਿਹਨੇ ਲਵਾਏ ਸੀ? ਇਹਨਾਂ ਦੇ ਪਰਿਵਾਰਾਂ ਨੇ ਲਾਏ ਸੀ। ਆ ਹਰਿਮੰਦਰ ਸਾਹਿਬ ਦੇ ਆਉਂਦੇ ਆਉਂਦਿਆਂ ਰਸਤੇ ਦੇ ਵਿੱਚ ਭੰਗੜੇ ਪਾਉਣ ਵਾਲੇ ਇੱਕ ਨੌ ਨੌ ਲੱਖ ਰੁਪਏ ਦਾ, ਚਾਲੀ ਚਾਲੀ ਲੱਖ ਦਾ ਨੌ ਲੱਗੇ ਸੀ। ਇੱਕ ਤੇ ਪਾਣੀ ਪੀਣ ਵਾਲਾ ਪ੍ਰਬੰਧ ਨਹੀਂ ਕੋਈ ਹੈਗਾ। ਤੁਸੀਂ ਆ ਜਾਓ, ਲੋਕ ਆਉਂਦੇ ਨੇ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਕੋਈ ਗੋਲੀ ਆਪਣੇ ਜਿਹੜਾ ਮੈਡੀਕਲ ਕੋਈ ਨਹੀਂ ਹੈਗਾ, ਕੋਈ ਵੇਖ ਲਓ ਕੋਈ ਮੈਡੀਕਲ ਨਹੀਂ, ਕੋਈ ਪਾਣੀ ਵਾਲਾ ਨਹੀਂ, ਕੋਈ ਛਾਂ ਦਾ ਪ੍ਰਬੰਧ ਨਹੀਂ ਉੱਥੇ ਹੈਗਾ, ਕੋਈ ਮੀਂਹ ਪੈਂਦਿਆ ਵਾ, ਕੋਈ ਡੀ ਘਰ ਨਹੀਂ ਹੈਗਾ। ਚਲੋ ਬੱਚੇ ਇੱਥੇ ਦੁਕਾਨਾਂ 'ਚ ਵੜ ਵੜ ਕੇ ਲੋਕ ਬਚਦੇ ਆ। ਉੱਥੇ ਨੌ ਬੁੱਤ ਲੱਗ ਗਏ ਸਨ, ਚਾਲੀ ਇੱਕ ਇੱਕ ਬੁੱਤ ਚਾਲੀ ਲੱਖ ਦਾ ਸੀ। ਹਾਂਜੀ, ਜਿਹੜਾ ਇਹ ਜਥੇਬੰਦੀ ਨੇ ਗੁਰੂ ਦੀ ਕਿਰਪਾ ਨਾਲ ਚੁਕਾਇਆ ਸੀ, ਤੇ ਉੱਥੇ ਕੋਈ ਪਾਣੀ ਦਾ। ਹਾਂਜੀ
ਭਾਈ ਸਾਹਿਬ ਕੁਝ ਕਹਿਣਾ ਚਾਹੁੰਦੇ ਆ, ਮੈਂ ਗੱਲਬਾਤ ਕਰਦਾ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਰੀ ਜਥੇਬੰਦੀ ਸ੍ਰੀ ਅਕਾਲ ਤਖ਼ਤ ਸਾਹਿਬ ਪਹੁੰਚੇ ਆ। ਇੱਥੇ ਮਰਜ਼ਾਦਾ ਪੱਤਰ ਦਿੱਤਾ ਵਾ ਤੇ ਮਰਜ਼ਾਦਾ ਦੇ ਬਾਰੇ ਬਚਨ ਹੋ ਰਹੇ ਸੀਗੇ, ਤੇ ਮੈਨੂੰ ਵਾਰ-ਵਾਰ ਇਹ ਮਨ ਦੇ ਵਿੱਚ ਖਿਆਲ ਆ ਰਿਹਾ ਸੀ ਵੀ ਜਿਹੜਾ ਮੁਸ਼ਰ ਸਾਹਿਬ ਪਹਿਲਾਂ ਕਰਕੇ ਆਏ ਅੰਦਰ, ਵੀ ਜਦੋਂ ਦਾ ਇਹ ਲੜੀਵਾਰ ਤੋਂ ਪਦਛੇਦ ਹੋ ਗਿਆ ਨਾ, ਉਦੋਂ ਦਾ ਸਾਰਾ ਪੰਥ ਖੇਰੂ ਖੇਰੂ ਹੋ ਗਿਆ। ਪਰ ਮੈਂ ਇਹ ਵੀ ਸੋਚਦਾ ਨਾ ਵੀ ਜਿਨ੍ਹਾਂ ਨੇ ਹੁਣ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਸਾਰਾ ਸੇਵਾ ਹੀ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਆਉਂਦੇ ਆ ਨਾ, ਪਰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਠੇਕੇ ਤੇ ਦਿੱਤੇ, ਉੱਥੇ ਠੇਕੇ ਤੇ ਬਣ ਰਹੇ ਆ। ਛਪਾਈ ਸਾਰੀ ਜੋ ਕੁਝ ਵੀ ਹੈ ਗੁਰੂ ਗ੍ਰੰਥ ਸਾਹਿਬ ਠੇਕੇ ਤੇ ਹੋ ਰਿਹਾ ਸਾਰਾ ਕੁਝ। ਜਿਹਨਾਂ
ਜੀ ਪਿੱਛੇ ਤੇ ਆਪ ਛਪਾਈ ਕਰਾ ਰਹੀ ਹੈ ਨਾ, ਐਸਜੀਪੀਸੀ ਆਪ ਛਪਾਈ ਕਰਾ ਰਹੀ ਹੈ ਗੁਰੂ ਸਾਹਿਬਾਨ ਦੇ ਸਰੂਪਾਂ ਦੀ।
ਭਾਈ ਸਾਹਿਬ ਕਹਿੰਦੇ ਵੀ ਠੇਕੇ ਤੇ ਹੋ ਰਿਹਾ,
ਤੇ ਭਾਈ ਸਾਹਿਬ ਗਾਂਹ ਠੇਕਾ ਕਿਸੇ ਨੂੰ ਦਿੱਤਾ ਹੋਇਆ?
ਠੇਕੇ ਦਿੱਤਾ ਜੀ।
ਅੱਛਾ
ਮੈਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਚੱਲ ਗਿਆ ਅੰਦਰ, ਆਂਦਾ ਠੇਕੇਦਾਰ ਜੀ ਉਰੇ ਆਓ, ਇਹ ਮੁਰੰਮਤ ਹੋਣ ਵਾਸਤੇ ਗੁਰੂ ਗ੍ਰੰਥ। ਮੈਂ ਕਹਿਣਾ ਨਹੀਂ ਲਫ਼ਜ਼, ਇਹ ਜਿਹੜੀ ਅੰਦਰ ਲਫ਼ਜ਼ ਬੋਲਦੇ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ। ਵਾਹਿ ਖਾਲਸਾ। ਮੈਂ ਇੱਕ ਸਿੱਖ ਕੌਮ ਨੂੰ ਹੋਰ ਬੇਨਤੀ ਕਰ ਰਿਹਾ ਵਾਂ, ਵੇਖੋ ਕੋਈ ਬਾਬਾ ਬੰਦਗੀ ਕਰਦਾ, ਜਿੱਦਾਂ ਆਪਾਂ ਚਲੋ ਸਤਿਕਾਰ ਨਾਲ ਬਾਬਾ ਬੁੱਢਾ ਸਾਹਿਬ ਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿੰਦੇ ਆ, ਤੇ ਮੈਂ ਆਮ ਹੀ ਪਾਠੀ ਸਿੰਘਾਂ ਕੋਲੋਂ, ਲੋਕਾਂ ਕੋਲੋਂ ਗੁਰੂ ਗ੍ਰੰਥ ਇਹ ਨਹੀਂ ਕਹਿੰਦੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਸਰੂਪ ਲਫ਼ਜ਼ ਕਹੀ ਜਾਂਦੇ, ਸਰੂਪ ਹੀ। ਆਪਣੇ ਪਿਓ ਦਾ ਨਾਂ ਅਸੀਂ ਪੂਰਾ ਸਤਿਕਾਰ ਨਾਲ ਸਾਦੇ ਹਾਂ। ਆਮ ਕੋਈ ਬਾਬਾ ਪੰਜਾਬ ਦੇ ਵਿੱਚ ਉਹਦੇ ਨਾਲ ਧੰਨ ਧੰਨ ਫਲਾਨਾ ਜੀ, ਧੰਨ ਧੰਨ ਬਾਬਾ ਜੀ, ਬ੍ਰਹਮ ਗਿਆਨੀ ਜੀ। ਹਾਂਜੀ, ਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਹੜੇ ਦਸਾਂ ਪਾਤਸ਼ਾਹਾਂ ਦੀ ਜਗਦੀ ਜੋਤ ਆ, ਉਹਨਾਂ ਨੂੰ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਰਾਇਆ। ਜਿਨ੍ਹਾਂ ਨੇ ਘੋਣਾ ਤੇ ਕਹਿਣਾ ਸੀ, ਉਹਨਾਂ ਨੇ ਰਾਮਸਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨਹੀਂ ਲਿਖਿਆ ਉੱਪਰ।
ਤੇ ਮਤਲਬ ਲਾਸਟ ਦੇ ਵਿੱਚ ਇਹ ਦੱਸ ਦਿਓ ਕਿ ਮਨਮਤ ਤੁਸੀਂ ਗੱਲ ਕੀਤੀ ਹੈ, ਮਨਮਤ ਤੇ ਸਾਡੇ ਜਿਹੜੇ ਪ੍ਰਚਾਰਕ ਆ ਜਾਂ ਜਿਹਨੇ ਵੱਡੀਆਂ ਜ਼ਿੰਮੇਵਾਰੀਆਂ, ਉਹਨਾਂ ਨੂੰ ਸਟੇਜਾਂ ਦੱਸਣਾ ਚਾਹੀਦਾ ਨਾ ਕਿ ਆਹ ਸਾਡੀਆਂ ਮਨਮਤਾਂ ਵਾ, ਇਹ ਨਹੀਂ ਕਰਨੀਆਂ ਚਾਹੀਦੀਆਂ। ਕਿਉਂਕਿ ਆਮ ਵੀ ਮਨਮਤ ਜਿਹੜੀ ਤੁਸੀਂ ਗੱਲ ਕੀਤੀ ਆ, ਚਲੋ ਘਰਾਂ ਦੇ ਵਿੱਚ ਕਿਸੇ ਵਿਆਹ ਸ਼ਾਦੀ ਚੱਲ ਜੇ ਤੇ ਗੁਰੂ ਸਾਹਿਬ ਦੇ ਪਾਵਨ ਸਰੂਪ ਦੇ ਨਾਲ ਸਿਹਰੇ ਬੰਨ੍ਹ ਦੇਣੇ, ਉਹਨਾਂ ਦੇ ਨਾਲ ਕਲੀਰੇ ਬੰਨ੍ਹ ਦੇਣੇ।
ਵੇਖੋ, ਇਹ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਤੇ ਜਾਂ ਉੱਥੋਂ ਦੇ ਪ੍ਰਬੰਧਕਾਂ ਵੱਲੋਂ ਉਹਨਾਂ ਨੇ ਵੇਖਿਆ ਕਿ ਇਹਦੇ ਨਾਲ ਕਲੀਰਿਆਂ ਨਾਲ ਮਾਇਆ ਆਉਂਦੀ ਜਾਪਦੀ ਤੇ ਤਾਂ ਬੰਨ੍ਹਣ ਦਿੰਦੇ, ਕਲੀਰਿਆਂ ਨਾਲ ਮਾਇਆ ਹੀ ਪਾ ਦਿੰਦੇ ਆ। ਤੇ ਉਹਨਾਂ ਨੇ ਕਿਹਾ ਮਾਇਆ ਆਉਂਦੀ ਆ, ਉੱਦਾਂ ਦੀ ਕਿਸੇ ਦੀ ਜ਼ਰੂਰਤ ਨਹੀਂ ਆ ਕਿ ਕੋਈ ਮਰਜ਼ਾਦਾ ਦੀ ਉਲੰਘਣਾ ਕਰ ਜਾਵੇ, ਗੁਰੂ ਨਾਨਕ ਪਾਤਸ਼ਾਹ ਦਾ ਘਰ ਵਾ। ਇਹ ਉੱਥੋਂ ਹੀ ਸਖਤ ਫੈਸਲੇ ਲੈਣੇ ਚਾਹੀਦੇ ਸਨ ਕਿ ਇਹ ਜਿਹੜੀ ਮਨਮੱਤ ਵਾ, ਇਹਨੂੰ ਬਿਲਕੁਲ ਕੋਈ ਵੀ ਆਣ ਕੇ ਗਾਂਹ ਵਧਾਉਣ ਦੇ ਵਧਣ, ਜਿਹੜਾ ਜਿਹਨੇ ਕੀਤਾ ਉਹਦੇ ਤੇ ਆ ਕਾਨੂੰਨੀ ਕਾਰਵਾਈ ਜਾਂ ਸ੍ਰੀ ਅਕਾਲ।
ਨਿਸ਼ਾਨ ਸਾਹਿਬਾਂ ਦੇ ਨਾਲ ਤੇ ਹੁਣ ਰੱਖੜੀਆਂ ਬੰਨ੍ਹਤੀਆਂ ਜਾਂਦੀਆਂ ਵਾ। ਕੁਛ ਦਿਨ ਪਹਿਲੋਂ ਦੀ ਗੱਲ ਆ, ਜੇ ਆਪਾਂ ਗੱਲ ਕਰੀਏ ਇੱਥੇ ਸ਼ਹੀਦਾਂ ਸਾਹਿਬ ਦੇ ਨੇੜੇ ਤੇੜੇ ਵੀ ਰੱਖੜੀਆਂ ਬੱਝੀਆਂ ਦਿਖਾਈ ਦਿੱਤੀਆਂ ਸੀ, ਕਿੰਤੂ ਪਰੰਤੂ ਹੋਈ, ਪਰ ਸਾਡੇ ਤੇ ਚਾਹੀਦਾ ਨਾ ਪ੍ਰਚਾਰਕਾਂ ਨੂੰ ਉਸੇ ਟਾਈਮ ਜ਼ਿੰਮੇਵਾਰੀ ਨਿਭਾਈ ਜਾਵੇ। ਜਿੱਥੇ ਟੀਵੀ ਚੈਨਲ ਉੱਥੋਂ ਚੱਲ ਰਹੇ ਆ, ਉਹ ਦੱਸਿਆ ਜਾਵੇ, ਪ੍ਰਚਾਰ ਦਾ ਮਾਧਿਅਮ ਬਣੇ ਕਿ ਇਹ ਸਭ ਮਨਮਤਾਂ ਵਾਂ, ਰੱਖੜੀਆਂ ਤੁਸੀਂ ਨਿਸ਼ਾਨ ਸਾਹਿਬ ਨੇੜੇ ਨਾ ਰੱਖੋ, ਨਾ ਬੰਨੋ ਇਹਨਾਂ ਦੇ ਨਾਲ।
ਵੇਖੋ, ਮੈਂ ਤਾਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਸ਼ੁਕਰਾਨਾ ਗਿਆ ਸੀ ਕਰਨ ਵਾਸਤੇ, ਤੇ ਉੱਥੇ ਜਿਹੜਾ ਜਾਂਗਲਾ ਸੀਆਂ ਤੋਂ ਗਿਣਤੀ ਤੋਂ ਬਾਹਰ ਹੀ ਉੱਥੇ ਬੰਨੀਆਂ ਲੋਕਾਂ ਨੇ। ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਸਥਾਨ ਤੇ।
ਪੁੱਛਿਆ ਨਹੀਂ ਮੈਨੇਜਰ ਸਾਹਿਬ ਨੂੰ ਉੱਥੋਂ ਦੇ?
ਬਾਬਾ ਜੀ ਕਿਹਨੂੰ ਪੁੱਛੀਏ ਅਸੀਂ?
ਮੈਨੇਜਰ ਸਾਹਿਬ ਉੱਥੇ ਦੇ ਜਿਹੜੇ
ਉਹ ਉਹਨਾਂ ਦੀ ਡਿਊਟੀ ਬਣਦੀ ਸੀ ਕਿ ਕੋਈ ਵੀ ਇੱਥੇ ਦੋ ਸੇਵਾਦਾਰ, ਕੋਈ ਸੇਵਾਦਾਰ ਨਹੀਂ ਇਹਨਾਂ ਕੋਲ ਹੈਗੇ, ਤੇ ਉੱਥੋਂ ਦਾ ਕੋਈ ਨਾ ਕੋਈ ਪ੍ਰਬੰਧਕ ਜਾਂ ਉੱਥੋਂ ਦੀ ਕੋਈ ਇਲਾਕੇ ਦੀਆਂ ਸੰਗਤਾਂ ਦੇ ਸੇਵਾਦਾਰਾਂ ਦੀ ਡਿਊਟੀ ਲਾਉਂਦੇ।
ਸੇਵਾਦਾਰ ਤਾਂ ਲੱਗੇ ਹੁੰਦੇ ਅਗਲੇ ਪਾਸੇ, ਨਾਲ ਹੀ ਖਲੋਤੇ ਹੁੰਦੇ ਆ।
ਉਹ ਤੇ ਡਹਿੰਦੇ ਗੋਲਕ ਦੇ ਪੈਸੇ ਬਾਹਰ ਨਾ ਡਿੱਗ ਪੈਣ ਕਿਤੇ, ਉਹਦੇ ਗੋਲਕ ਫੱਟੀ ਜੀ ਫੜੀ ਹੁੰਦੀ, ਦਵਾ ਦੇ ਗੋਲਕ 'ਚ ਕਰਦੇ ਆ। ਉਧਰ ਧਿਆਨ ਉਹਨਾਂ ਦਾ ਕੀ ਕਰਨ ਆ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਅਸੀਂ ਜੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੇ ਅਵਤਾਰ ਪੁਰਬ ਦੇ ਆਪਣਾ ਵਿਆਹ ਪੁਰਬ ਦੇ ਸੰਬੰਧ ਵਿੱਚ ਹਰ ਸਾਲ ਉੱਥੋਂ ਦੇ ਮੈਨੇਜਰ ਸਾਹਿਬ ਨੂੰ ਮਿਲਦੇ ਹਾਂ। ਪਿਛਲੇ ਸਾਲ ਵੀ ਜਥੇਦਾਰ ਗੁਰਿੰਦਰ ਸਿੰਘ ਗੋਲੇ ਨਾਲ ਗੱਲ ਹੋਈ ਗੁਰਦੁਆਰਾ ਸਤਿਕਾਰ ਸਾਹਿਬ, ਇਹ ਜਿਹੜੀ ਗੁਰੂ ਦੀ ਹਜ਼ੂਰੀ ਵਿੱਚ ਬਿੱਦ ਵੰਡੀ ਜਾਂਦੀ, ਇਹ ਮਨਮੱਤ ਵਾ। ਉਹਦਾ ਗਾੜੀ ਜਵਾਬ ਵੀ ਸੰਗਤ ਦੀ ਭਾਵਨਾ ਵਾ, ਸਾਡੀ ਗੋਲਕ ਨਾ ਘਟ ਜੇ। ਮਹਾਰਾਜ ਦੀ ਹਜ਼ੂਰੀ 'ਚ ਬਿੱਦ ਵੰਡੀ ਪਿਛਲੇ ਸਾਲ। ਅਸੀਂ ਫਿਰ ਡੱਕਿਆ, ਮੈਨੇਜਰ ਨੂੰ ਫੋਨ ਕੀਤਾ ਵੀ ਆਹ ਕੰਮ ਹੋ ਰਿਹਾ, ਡੱਕ ਲਓ, ਨਹੀਂ ਤੇ ਅਸੀਂ ਫਿਰ ਆਪਣਾ ਕੰਮ ਕਰਾਂਗੇ। ਫਿਰ ਮੈਨੇਜਰ ਆਇਆ ਮਨਜੀਤ ਸਿੰਘ ਜਫਰਵਾਲ ਮੌਕੇ ਤੇ, ਮਹਾਰਾਜ ਦੀ ਹਜ਼ੂਰੀ ਵਿੱਚ ਬੀਬੀਆਂ ਲੜਨ ਡੀਆਂ ਸੀ ਬਿੱਦ ਤੋਂ, ਖੂਹ ਖਾਈ ਹੋਈ ਸੀ, ਹੋਣੀ ਸੀ।
ਆ ਵਿਆਹਾਂ ਸ਼ਾਦੀਆਂ ਜਾਂ ਕਿ ਉਹ ਕੰਮਾਂ ਤੇ ਚੱਲਦੇ ਹੁੰਦੇ ਸੀ, ਗੁਣੇ ਚੱਲਣੇ ਜਾਂ ਕਿਤੇ ਕੋਈ ਡੈਥ ਹੋ ਜਾਣੀ, ਉੱਥੇ ਵੀ ਕਈ ਵਾਰ ਨਾ ਉਹ ਵੰਡੇ ਜਾਂਦੇ ਹੁੰਦੇ ਸੀ, ਹਨਾ। ਇਹ ਲੱਗਦਾ ਕਿ ਹੁਣ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਜੇ ਗੁਰੂ ਸਾਹਿਬ ਦੇ ਦਿਹਾੜੇ ਮਨਾਏ ਜਾਂਦੇ ਆ, ਉੱਥੇ ਵੀ ਕਾਰਜ ਕੀਤੇ ਜਾ ਰਹੇ।
ਬਿੱਦ ਵੰਡਦੇ ਨੇ, ਕਲੀਰੇ ਚੜ੍ਹਦੇ ਨੇ, ਫਿਰ ਉੱਥੇ ਗੁਣੇ ਵੰਡੇ ਜਾਂਦੇ ਆ। ਇਹਨਾਂ ਦੇ ਘਰਾਂ 'ਚ ਜਾਂਦੇ ਮੈਨੇਜਰਾਂ ਦੇ ਤੇ ਆਪਣਾ ਦੂਜੇ ਪ੍ਰਚਾਰਕਾਂ ਦੇ ਘਰਾਂ 'ਚ ਜਾਂਦੇ ਆ। ਇਹਨਾਂ ਨੂੰ ਸਾਡੀ ਗੋਲਕ ਨਾ ਘਟ ਜੇ, ਜੋ ਮਰਜ਼ੀ ਮਨਮਤ ਹੁੰਦੀ ਰਾਜੀ ਹੁੰਦੀ ਰਹੇ।
ਧੰਨਵਾਦ ਜੀ।
ਹੁਣ ਵੀ ਅਸੀਂ ਇੱਕ ਮਹੀਨਾ ਪਹਿਲੋਂ ਗੁਰਦੁਆਰਾ ਕੰਧ ਸਾਹਿਬ ਦੇ ਮੈਨੇਜਰ ਨੂੰ ਮਿਲੇ, ਖੁਦ ਜਾ ਕੇ ਗੁਰਦੁਆਰਾ ਸਤਿਗੁਰ ਦੇ ਮੈਨੇਜਰ ਨੂੰ ਮਿਲੇ ਵੀ ਸਾਡੇ ਤੁਹਾਡੇ ਨਾਲ ਬਹਿ ਕੇ ਆਪਾਂ ਬਹਿ ਕੇ ਵਿਚਾਰ ਕਰਨੀ ਆ, ਸਾਨੂੰ ਸਮਾਂ ਦਿਓ। ਉਹਨੇ ਸਾਨੂੰ ਸਮਾਂ ਨਹੀਂ ਦਿੱਤਾ ਕੋਈ ਵੀ।
ਮਿਲੇ ਨਹੀਂ ਤੁਹਾਨੂੰ ਇਹ। ਇਸ ਟਾਈਮ ਮੈਂ ਬਲਬੀਰ ਸਿੰਘ ਮੁੱਛਲ ਸਤਿਕਾਰ ਕਮੇਟੀ ਤੋਂ ਆ ਤੇ ਨਾਲ ਸਿੰਘ ਉਹਨਾਂ ਦੇ ਪਹੁੰਚੇ ਆ ਪਹੁੰਚੇ ਆ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗਾਜੀ ਕੋਲੋਂ ਕਿ ਜੋ ਮਨਮਤਾਂ ਹੋ ਰਹੀਆਂ, ਉਹ ਮਨਮਤਾਂ ਨੂੰ ਰੋਕਿਆ ਜਾਵੇ।
ਕੁਝ ਦਿਨਾਂ ਬਾਅਦ ਵਿਆਹ ਪੁਰਬ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਆ, ਬਾਬੇ ਨਾਨਕ ਦੇ ਵਿਆਹ ਦੀਆਂ ਜਦੋਂ ਗੱਲਾਂ ਹੁੰਦੀਆਂ ਤੇ ਉੱਥੇ ਵੀ ਕਹਿੰਦੇ ਮਨਮਤ ਹੋ ਰਹੀ ਆ। ਮਨਮਤ ਇਦਾਂ ਕਿ ਕਲੀਰੇ ਬੰਨ੍ਹ ਦਿੱਤੇ ਜਾਂਦੇ ਆ, ਉੱਥੇ ਬਿੱਦ ਵੰਡੀ ਜਾਂਦੀ ਆ, ਉੱਥੇ ਗੁਣੇ ਵੰਡੇ ਜਾਂਦੇ ਆ। ਇਹ ਸਾਰੀ ਮਨਮਤ ਆ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਇਸ ਤੋਂ ਦੂਰ ਕਰਨ ਦੀ ਗੱਲ ਕੀਤੀ ਸੀ, ਪਰ ਉਸ ਮਨਮਤ ਦੇ ਵਿੱਚ ਅਸੀਂ ਗ੍ਰਸਤ ਹੋਏ ਆ। ਜ਼ਿੰਮੇਵਾਰੀਆਂ ਕਿਹਦੀਆਂ ਹੈ? ਜ਼ਿੰਮੇਵਾਰੀਆਂ ਸਾਡੇ ਪ੍ਰਚਾਰਕਾਂ ਦੀਆਂ ਸੀ ਦੱਸਣਾ, ਜ਼ਿੰਮੇਵਾਰੀਆਂ ਸਾਡੇ ਪ੍ਰਚਾਰਕਾਂ ਦੇ ਅਸੀਂ, ਪਰ ਦੱਸਣਾ ਪੈ ਰਿਹਾ ਅੱਜ ਇਹਨਾਂ ਸਿੰਘਾਂ ਨੂੰ ਘਰ ਘਰ ਜਾ ਕੇ ਵੀ ਉੱਥੇ ਬੰਦ ਕਿ ਬਟਾਲੇ ਦੀ ਧਰਤੀ ਤੇ ਅਸੀਂ ਕਈ ਵਾਰੀ ਦੱਸ ਵੀ ਚੁੱਕੇ ਆ, ਪਰ ਇਹ ਮਨਮਤ ਹੋ ਕਿਉਂ ਰਹੀ ਆ? ਇਸ ਵਾਰ ਕੁਝ ਫਰਕ ਪਊਗਾ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗਾਜੀ ਨੂੰ ਮਿਲ ਕੇ ਆਏ ਆ, ਉਹਨਾਂ ਦੇ ਪੀਏ ਸਾਹਿਬ ਨੂੰ ਮੰਗ ਪੱਤਰ ਦੇ ਵੀ ਆਏ ਆ, ਲਿਖਤੀ ਸੁਨੇਹਾ ਵੀ ਦੇ ਕੇ ਆਏ ਆ। ਦੇਖਦੇ ਆ ਹੁਣ ਇਹਦੇ ਉੱਤੇ ਕਾਰਵਾਈ ਕੀ ਹੁੰਦੀ ਆ, ਕੀ ਸੁਨੇਹਾ ਬਟਾਲੇ ਧਰਤੀ ਤੇ ਪਹੁੰਚਦਾ, ਕਿ ਇਹ ਸਾਰੀਆਂ ਮਨਮਤਾਂ ਰੋਕ ਦਿੱਤੀਆਂ ਜਾਣ। ਕਿਉਂਕਿ ਜੇ ਸਿੱਖ ਪਰੰਪਰਾਵਾਂ ਦੀ ਗੱਲ ਕਰੀਏ, ਸਿੱਖ ਸਿਧਾਂਤਾਂ ਦੀ ਗੱਲ ਕਰੀਏ, ਤੇ ਸਿਧਾਂਤ ਤੋਂ ਪਰੇ ਹਟ ਕੇ ਕੋਈ ਵੀ ਕੰਮ ਜਿਹੜਾ ਕੀਤਾ ਜਾਂਦਾ ਵਾ ਉਹਨੂੰ ਮਨਮਤ ਕਿਹਾ ਜਾਂਦਾ, ਜਿਹਦੇ ਤੇ ਖਾਸ ਕਰਕੇ ਸਤਿਕਾਰ ਕਮੇਟੀ ਵੱਲੋਂ ਖਾਸ ਕਰਕੇ ਜ਼ੋਰ ਪਾ ਕੇ ਵੀ ਦੱਸਿਆ ਗਿਆ ਕਿ ਇਹ ਸਾਰੀਆਂ ਮਨਮਤਾਂ ਵਾ ਤੇ ਮਨਮਤ ਤੋਂ ਦੂਰ ਰਹਿਣਾ ਚਾਹੀਦਾ।